ਇਹਦੇ ਚੱਲ ਤੁਰਦੇ ਜਾਓ, ਆਜੋ ਆਜੋ।
ਆਇਓ ਯਾਰ, ਬਾਹਰ ਆਇਓ। ਜਿਹਨੇ ਕਰ ਲਿਆ, ਬਾਹਰ ਆਇਓ।
ਇੱਕ ਵਾਰੀ ਉਹਨਾਂ ਕਰਕੇ ਬਾਹਰ ਆਈਆਂ ਸੋਨਾ ਕੀ ਜੋ।
ਚਲੋ।
ਜੀ ਸਰ, ਕੀ ਮਾਮਲਾ ਸਾਰਾ ਜੀ?
ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾਹ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ, ਜਿਸ ਤੇ ਜਿਹੜਾ ਮੁਕੱਦਮਾ ਨੰਬਰ 105 under section 3, 4, 5 Moral Traffic Act, 14 Foreign Act, ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ।
ਜੀ। ਜੀ। ਜੀ।
ਜੀ। ਸਰ, ਜਿਹੜੀਆਂ ਦੋ ਲੜਕੀਆਂ ਜ਼ਖਮੀ ਹੋਈਆਂ ਨੇ, ਉਹ ਕੀ ਹੈ ਮਾਮਲਾ ਜਿਹੜੀਆਂ ਛਾਲ
ਜੋ
ਸਰ, ਕਹਿ ਰਹੇ ਜਿਹੜੇ ਛਾਲ ਮਾਰੀ ਕੁੜੀ ਦੇ ਇੱਕ ਮੁੰਡੇ ਨੇ, ਕੀ ਉਹ ਸਾਰਾ ਰੌਲਾ?
ਕੁੜੀਆਂ ਨੇ?
ਇਹਦੇ ਵਿੱਚ ਜਦੋਂ ਅਸੀਂ ਆਏ ਹਾਂ, ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ।
ਖੜ ਜਾ ਯਾਰ ਇੱਕ ਮਿੰਟ। ਜੀ।
ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤਾਂ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ।
ਹਾਂਜੀ।
ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ।
ਜੀ।
ਤੇ ਜੋ ਸਾਨੂੰ ਮੁੜ ਕੇ ਅਸੀਂ ਰਿਸਰਚ ਕਰ ਰਹੇ ਸੀ ਰੂਮ ਤੇ, ਸਾਨੂੰ ਉੱਥੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ।
ਤਾਂ ਸਰ, ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ
ਉਸ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਵੀ ਨਹੀਂ ਸੀ। ਉਹ ਸਾਰੇ ਛੱਤ ਤੇ ਇਹਨਾਂ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ, ਉਹ ਸੀਗਾ ਤੇ ਉਹਨੇ ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ।
ਹਾਂਜੀ। ਤਾਂ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਵੱਲੋਂ?
ਇਹ ਜੇ ਰਿਕਾਰਡ ਸਾਰਾ ਚੈੱਕ ਕਰ ਰਹੇ ਹਾਂ ਜੀ, ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ।
ਅੱਛਾ ਜੀ। ਤਾਂ ਸਰ, ਡੀਵੀਆਰ ਚੈੱਕ ਕੀਤਾ ਗਿਆ ਜੀ?
ਸਰ, ਟੋਟਲ ਕਿੰਨੀਆਂ ਲੜਕੀਆਂ ਸੀ?
ਇੱਕ ਮਿੰਟ ਨਹੀਂ।
ਕਿੰਨੀਆਂ ਲੜਕੀਆਂ?
ਤਿੰਨ ਲੜਕੀਆਂ ਸੀ, ਪੰਜ ਲੜਕੀਆਂ ਛੱਤ ਤੇ ਗਈਆਂ ਨੇ, ਜਿਹ 'ਚ ਹਨੇਰਾ ਹੋਣ ਕਰਕੇ ਜਿਹੜਾ ਦੋ ਉੱਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ
ਜੀ।
ਜੀ।
ਤੇ ਤਿੰਨ ਜਿਹੜੀਆਂ ਉਹ ਠੀਕ ਠਾਕ ਨੇ।
ਸਰ, ਕਿੱਥੇ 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 ਭੱਜ ਗਈਆਂ ਉਹ?
ਲੜਕੀਆਂ ਵਿਦੇਸ਼ੀ ਨੇ ਜਾਂ ਲੜਕੀਆਂ ਵਿਦੇਸ਼ੀ ਨੇ ਜੀ।
ਸਰ, ਕਿੱਥੇ ਭੱਜ ਗਈਆਂ? ਰਸਤਾ ਤੇ ਇਹੀ ਹੈ ਥੱਲੇ ਆਉਂਦਾ।
ਨਹੀਂ, ਕਸਟਡੀ 'ਚ ਨਹੀਂ, ਲੜਕੀਆਂ ਕਸਟਡੀ 'ਚ ਨੇ ਜੀ ਤਿੰਨ।
ਹਾਂਜੀ ਹਾਂਜੀ।
ਅੱਛਾ, ਕਿੱਥੋਂ ਦੀਆਂ ਰਹਿਣ ਵਾਲੀਆਂ ਉਹ?
ਜੀ। ਤੇ ਵਿਦੇਸ਼ੀ ਨੇ ਜੀ, ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ।
ਕੋਈ ਉਹਨਾਂ ਦਾ ਪਾਸਪੋਰਟ ਹੈ ਉਹਨਾਂ ਕੋਲ?
ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਹੈ।
ਸਰ, ਜੇਕਰ ਅਸੀਂ ਗੱਲ ਕਰੀਏ, ਕੁੜੀਆਂ ਲੈ ਕੇ ਕਿੱਥੋਂ ਆਏ ਨੇ, ਕੌਣ ਇਹਨਾਂ ਦਾ ਮਾਸਟਰ ਮਾਈਂਡ ਆ ਜੀ ਇਹ?
ਸਾਰਾ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਤਫਤੀਸ਼ ਦਾ ਪਾਰਟ ਹੈ। ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਕੋਲ ਸਾਰੀ ਪੁੱਛਗਿੱਛ ਕੀਤੀ
ਹਾਂਜੀ। ਤਾਂ
ਸਰ, ਇਹਨਾਂ ਦੇ
ਜਾਏਗੀ।
ਤੇ
ਵੀਜ਼ਾ
ਸਰ, ਤੁਹਾਡੇ
ਬੰਦੇ
ਵਗੈਰਾ ਲਿੱਤੇ ਗਏ? ਇੱਕ ਮਿੰਟ,
ਵੱਲੋਂ
ਕਿੰਨੇ ਫੜੇ ਗਏ
ਵੀਜ਼ਾ ਵਗੈਰਾ ਲਿੱਤੇ ਗਏ?
ਸਰ, ਤੁਹਾਡੇ ਵੱਲੋਂ ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਜੀ?
ਸਾਰਾ ਅਸੀਂ ਕਰਾਂਗੇ ਜੀ, ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ।
ਹਾਂਜੀ। ਹੂੰ।
ਸਰ,
ਸਰ, ਇਹਨਾਂ ਤੋਂ ਵੀਜ਼ਾ ਮਿਲੇ ਆ ਲੜਕੀਆਂ ਤੋਂ?
ਜਿਹੜੇ ਪੁਲਿਸ ਨੇ?
ਕਿੱਥੋਂ ਦੇ ਵੀਜ਼ੇ?
ਸਾਰਾ ਤਫਤੀਸ਼ ਦਾ ਪਾਰਟ ਹੈ, ਅਜੇ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ।
ਇਸ ਮਾਮਲੇ ਵਿੱਚ ਕਿਸੇ ਨੌਜਵਾਨ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ ਜੀ?
ਸਰ, ਲੜਕੇ ਵੀ ਆ?
ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਹੈ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ, ਉਹ ਸਾਡੇ ਕੋਲ ਕਾਬੂ 'ਚ ਹੈ।
ਹਾਂਜੀ। ਹਾਂਜੀ।
ਸਰ, ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ, ਸਾਡੇ ਕੋਲ ਬਾਈਟਾਂ ਉਹਨਾਂ ਦੀਆਂ, ਉਹ ਕਹਿ ਰਹੇ ਕਿ ਨਾ ਪੁਲਿਸ ਨੇ ਸਾਨੂੰ ਕੁੱਟਿਆ ਮਾਰਿਆ, ਜਿਹੜਾ ਕਿ ਇੱਥੋਂ ਦੀ।
ਦੇਖੋ ਜੀ, ਇਹਦੇ ਬਾਰੇ ਸਾਨੂੰ ਤਾਂ ਨਹੀਂ, ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਇਹੋ ਜਿਹੀ ਗੱਲ ਹੈ। ਅਸੀਂ ਤਾਂ ਉੱਪਰ ਆਪਣੀ
ਅੱਛਾ, ਤੇ ਜਿਹੜਾ ਸਰ
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਏ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ?
ਤਫਤੀਸ਼ ਦਾ ਪਾਰਟ ਕਰ ਰਹੇ ਹਾਂ। ਦੇਖੋ, ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ, ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ।
ਤੇ ਜਿਹੜੇ ਕੈਮਰੇ ਲਵਾਏ ਗਏ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਸੀ, ਇੱਥੋਂ ਲਵਾਇਆ ਗਿਆ।
ਕਿਹੜੇ ਜੀ? ਮੈਂ ਤੇ ਦੇਖ ਲੈਂਦਾ ਇੱਥੇ। ਚੈੱਕ ਕਰ ਲੈਂਦੇ ਜੀ, ਚੈੱਕ ਕਰ ਲੈਂਦੇ ਜੇ ਕੋਈ ਇਹੋ ਜਿਹਾ ਹੋਇਆ ਵਾ, ਸਾਰਾ ਕੁਝ ਸੀਜ਼ਰ ਕਰਾਂਗੇ, ਸਾਰੀ ਚੀਜ਼ ਸੀਜ਼ ਲਵਾਂਗੇ, ਕਬਜ਼ੇ 'ਚ ਲਵਾਂਗੇ।
ਇਸ ਮਾਮਲੇ ਦੇ ਵਿੱਚ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ ਜੀ ਪੁਲਿਸ ਵੱਲੋਂ?
ਬਿਲਕੁਲ ਜੀ, ਸਾਰੀ ਹਾਇਰ ਆਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਮਤਲਬ ਜਿਹੜਾ ਕੰਪਲੀਟ ਇਹਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ
ਸਰ, ਪੁਲਿਸ ਹੁਣ
ਪਾਸਪੋਰਟ ਲਿੱਤੇ ਜਾਣਗੇ ਇਹਨਾਂ ਦੇ?
ਜਾਏਗਾ, ਸਾਰਾ ਦੱਸਿਆ ਜਾਏਗਾ।
ਕਿੰਨੇ ਜਣਿਆਂ ਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾ ਰਹੀ ਹੈ?
ਅਜੇ ਸਾਡੇ ਕੋਲ ਇੱਕ ਲੜਕਾ ਜਿਹੜਾ ਉੱਪਰ ਰਿਸੈਪਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਉਹ ਨੇ ਜੀ ਸਾਡੇ ਕੋਲ, ਬਾਕੀ
ਜੀ। ਜੀ।
ਤੇ ਜਿਹੜੇ
ਅਸੀਂ ਕਰ ਰਹੇ ਹਾਂ ਜੀ।
ਤਾਂ ਸਰ, ਕਿਹੜੀਆਂ ਗੱਡੀਆਂ ਤੇ ਆਏ ਸੀ ਜੀ ਇਹ?
ਜਿਹੜੇ ਇਹਨਾਂ ਦੇ ਮੋਟਰਸਾਈਕਲ ਜਿਹੜੇ ਗੱਡੀਆਂ ਲੱਗੀਆਂ ਬਾਹਰ,
ਉਹ ਅਜੇ ਸਾਰਾ ਤਫਤੀਸ਼ ਦਾ ਪਾਰਟ ਹੈ, ਦੇਖਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਲਵਾਰਸ ਨੇ ਜਾਂ ਕਿਹਦੇ ਨਾਮ ਤੇ ਨੇ, ਅਜੇ ਤਫਤੀਸ਼ ਕਰ ਰਹੇ ਹਾਂ।
ਪਤਾ ਕੀਤਾ ਜਾਏਗਾ ਕਿ
ਨਹੀਂ ਉਹ ਲੈ ਕੇ ਜਾਓਗੇ ਤੁਸੀਂ?
ਬਿਲਕੁਲ ਜੀ, ਜਿਹੜੀ ਚੀਜ਼ ਸ਼ੱਕੀ ਹੋਏਗੀ, ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੋੜੀਂਦੀ ਹੋਏਗੀ, ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ
ਜੀ।
ਸਰ, ਪਤਾ ਕੀਤਾ ਜਾਏਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਵੀ ਜਿਹੜੀਆਂ ਕੁੜੀਆਂ ਨੇ ਇਸ ਤਰੀਕੇ ਦੇ ਨਾਲ ਕੰਮ ਕਰ ਰਹੀਆਂ?
ਉਹਨੂੰ। ਬਿਲਕੁਲ, ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਾਰਾ ਕੰਪਲੀਟ ਕੀਤਾ ਜਾਏਗਾ।
ਸਰ, ਜਿਹੜੀਆਂ ਦੋ ਜ਼ਖਮੀ ਲੜਕੀਆਂ, ਉਹਨਾਂ ਦੇ ਕੀ ਹਾਲਾਤ ਹੈ?
Thank you very much. ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ, ਠੀਕ ਨੇ, ਠੀਕ ਨੇ, ਟ੍ਰੀਟਮੈਂਟ ਚੱਲ ਰਿਹਾ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ ਸੀ ਉਹ?
ਕਿਹੜੇ ਹਸਪੀਟਲ ਦਾਖਲ ਨੇ ਜੀ ਇਹ? ਸਰ, ਕਿਹੜੇ ਹਸਪੀਟਲ ਦਾਖਲ ਨੇ ਜੀ?
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇੱਥੇ ਗਲਤ ਕੰਮ ਜਿਹੜਾ?
ਇਹਦਾ ਜੀ ਸਾਰਾ ਪੁੱਛਗਿੱਛ ਕਰਾਂਗੇ, ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ, ਗੁਰੂ ਨਾਨਕ ਹਸਪੀਟਲ ਦਾਖਲ ਨੇ।
ਸਰ, ਕਿਹੜੇ ਹਸਪੀਟਲ ਦਾਖਲ ਨੇ ਜੀ ਇਹ? ਕਿਹੜੇ ਹਸਪੀਟਲ? ਠੀਕ ਹੈ ਜੀ।